ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਯਾਤਰਾ ਚੱਲੀ ਹੈ ਜੀ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਤੋਂ, ਜਲੰਧਰ ਤੋਂ ਫਤਿਹਗੜ੍ਹ ਸਾਹਿਬ ਤੱਕ। ਆ ਮੈਂ ਗੱਡੀ 'ਚ ਆ, ਪਿੱਛੇ ਸਿੰਘ ਜਾ ਰਹੇ ਨੇ ਅੱਗੇ, ਉਸ ਤੋਂ ਅੱਗੇ ਪਾਲਕੀ ਸਾਹਿਬ ਆ, ਹੋਰ ਸੰਗਤ ਵੀ ਹੈ। ਉਹ ਵਿੱਚ ਦੀ ਗੱਡੀ ਦੀ ਇੱਕ, ਉਸ ਤੋਂ ਅੱਗੇ ਪਾਲਕੀ ਸਾਹਿਬ ਹੈ ਤੇ ਪਿੱਛੇ ਪਿੱਛੇ ਵੀ ਸੰਗਤ ਆ ਰਹੀ ਹੈ। ਇਹ ਚੱਲਣੀ ਹੈ ਜਲੰਧਰ ਤੋਂ ਫਤਿਹਗੜ੍ਹ ਸਾਹਿਬ ਪੈਦਲ ਯਾਤਰਾ, ਬਾਬਾ ਸੁਰਿੰਦਰ ਸਿੰਘ ਸੁਭਾਨੇ ਵਾਲਿਆਂ ਦੀ ਅਗਵਾਈ ਵਿੱਚ। ਤੁਸੀਂ ਵੇਖ ਸਕਦੇ ਹੋ। ਬਾਈ ਨੂੰ ਪਹੁੰਚ ਜਾਣਾ ਸਵੇਰੇ, ਤਿੰਨ ਦਿਨ ਚੱਲਣੀ ਆ।